जी सर, क्या नाम है आपका?
रमेश नाम।
तो क्या कहाँ कहाँ पे ये दुकान है और क्या हुआ था आज?
ये बड़ा बटाला रोड पे दुकान है।
हाँ, क्या हुआ था?
यहाँ पे दो बंदे आए, एक बंदा उधर मोटरसाइकिल स्टार्ट किए खड़ा था, एक अंदर दो बोतल पानी लेने, उधर पानी दो तो गोली निकाल के मार के चल गए।
कितने लोग आए थे मोटरसाइकिल पे?
दो जाने थे।
दो जने थे और दुकान के अंदर आके गोली मारी?
हाँ जी, अंदर आ गए।
क्या कारण था? क्या झगड़ा हुआ था पहले या कोई?
एक बंदे ने।
नहीं, कुछ नहीं हुआ, सिर्फ पानी मांगे उन्हें और गोली कड़ा पीछे कट के मार के।
कोई झगड़ा
ਮਾਲਕ ਕੱਲੇ ਸੀ ਉਦੋਂ ਇੱਥੇ ਕਿ
कल ही भाई हम लोग काम कुम कर रहे थे, टेबल टूबल गाहक थे।
ਅੱਛਾ, ਤੁਸੀਂ ਕੰਮ ਕਰ ਰਹੇ, ਕਿੰਨੇ ਕੁ ਵਜੇ ਦਾ ਟਾਈਮ ਹੈਗਾ?
ये दस चौंतीस ऐसे कुछ।
साढ़े दस।
ਜੀ ਭਾਜੀ, ਕੀ ਨਾਂ ਜੇ ਆਪਣਾ?
ਮੇਰਾ ਨਾਮ ਵਤਨ ਹੈ।
ਤੇ ਭਾਜੀ, ਇਹ ਕਿੱਥੇ ਕੰਮ ਕਰਦੇ?
ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ।
ਤੇ ਕੀ ਘਟਨਾ ਕੀ ਵਾਪਰੀ ਇੱਥੇ ਅੱਜ?
ਘਟਨਾ, ਦੋ ਪਰਸਨ ਆਏ ਸੀ ਤੇ ਇੱਕ ਪਰਸਨ ਅੰਦਰ ਆਇਆ ਪਾਣੀ ਲੈਣ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ।
ਹਾਂਜੀ। ਹਾਂਜੀ। ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਵੱਲੋਂ?
छः सात गोली, छः एक छः गोली थी I think.
ਛੇ ਗੋਲੀਆਂ, ਕਿੰਨੀਆਂ ਗੋਲੀਆਂ ਉਹਨਾਂ ਨੂੰ ਲੱਗੀਆਂ?
ਮੰਗਿਆ ਸੀ ਕੋਈ ਚੀਜ਼ ਕਿ ਕੋਈ?
पर हाँ, पानी मांग रहे थे बस।
ਕਿੰਨ- ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਭਾਈ ਉਹਨਾਂ ਨੂੰ?
पाँच तीन गोली बजी है बाजी।
ਗੋਲੀ ਵੱਜੀ।
ਚਲਾਈਆਂ ਕਿੰਨੀਆਂ ਗਈਆਂ ਉਹਨਾਂ ਵੱਲੋਂ?
छः गोली चलाई गई है।
ਠੀਕ ਹੈ, ਫਰਿੱਜ ਦੇ ਉੱਤੇ ਵੀ ਗੋਲੀਆਂ ਵੱਜੀਆਂ?
हाँ जी, फ्रिज ਦੇ ਵੀ ਵੱਜੀ ਹੈ। ਕੁਛ ਕੁਛ ਅੰਦਰ ਬੈਠੇ ਵੀ ਸੀ, ਆਪਣੇ ਆਰਡਰ ਵੀ ਲੱਗੇ ਸੀ, ਕਸਟਮਰ ਵੀ ਸੀ ਕਿ ਚਲੋ।
ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ?
ਕੋਈ ਕੋਈ ਝਗੜਾ ਹੋਇਆ ਕਿਸੇ ਦੇ ਨਾਲ?
ਨਹੀਂ। ਭਾਜੀ ਨਾਲ ਝਗੜਾ ਝੁਗੜਾ ਤਾਂ ਕਿਸੇ ਨਾਲ ਨਹੀਂ ਹੋਇਆ ਸੀ ਵੈਸੇ।
ਹਾਂਜੀ, ਤੇ ਕੀ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਧਮਕੀ ਧਮਕੀ ਨਹੀਂ ਆਈ।
ਕਾਰਨ ਕੀ ਕੋਈ ਪਤਾ ਲੱਗਾ ਵੀ?
ਨਹੀਂ, ਕਾਰਨ ਦਾ ਨਹੀਂ ਸਰ ਪਤਾ ਸਾਨੂੰ, ਪਰ ਐਕਚੁਅਲੀ ਸਨ ਅਸੀਂ ਤਾਂ ਇੱਥੇ EMPLOYE ਹੈ ਨਾ, ਅਸੀਂ ਕੰਮ ਕਰਦੇ ਹਾਂ ਸਾਨੂੰ।
ਚੁੱਪਚਾਪ ਆਏ ਔਰ ਗੋਲੀ?
ਹਾਂਜੀ, ਚੁੱਪ ਚੁੱਪ ਆਏ ਆ।
ਠੀਕ ਹੈ, ਮੋਟਰਸਾਈਕਲ ਤੇ ਆਏ ਸੀ?
ਹਾਂਜੀ, ਬਾਈਕ ਤੇ ਸੀ।
ਠੀਕ ਹੈ, ਮੌਕੇ ਤੇ ਪੁਲਿਸ ਆਈ ਹੈ?
ਨਹੀਂ, ਮੌਕੇ ਤੇ ਪੁਲਿਸ ਨਹੀਂ ਆਈ, ਪ੍ਰਸ਼ਾਸਨ ਘੱਟੋ ਘੱਟ ਵੀ ਅਸੀਂ ਇੱਕ ਘੰਟੇ ਬਾਅਦ ਪੁਲਿਸ ਆਈ ਹੈ।
ਠੀਕ ਹੈ।
ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ, ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ।
ਹਾਂਜੀ।
ਕਮ ਸੇ ਕਮ ਅ, ਅੱਧੇ ਘੰਟੇ ਚ ਆ ਜਾਣ, ਪੰਦਰਾਂ ਮਿੰਟ ਜਾਣ, ਨਹੀਂ ਆਏ।
ਕੋਈ ਸੀਸੀਟੀਵੀ ਵਗੈਰਾ ਹੈਗੀ ਕਿ?
ਸੀਸੀਟੀਵੀ ਹੈ।
ਠੀਕ।
ਜੀ।
ਇਹ ਸਾਨੂੰ ਅ, ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਨਸ ਜਿਹੜਾ ਇੱਕ ਬਾਰ ਰੈਸਟੋਰੈਂਟ ਹੈਗਾ ਆ, ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ- ਆਸ਼ੂਤੋਸ਼ ਮਹਾਜਨ, ਜਿਹੜਾ ਇਹਨਾਂ ਦੇ ਫਾਦਰ ਦਾ ਰੈਸਟੋਰੈਂਟ ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ। ਇਹ ਜਿਹੜੇ ਹੈਗੇ ਆ, ਇਹ ਐਸਆਰ ਕਾਲਜ ਵਿੱਚ ਲੈਬ ਟੈਕਨੀਸ਼ੀਅਨ ਹੈਗੇ ਆ। ਅ, ਮਤਲਬ ਇਸ ਤਕਰੀਬਨ ਸਾਢੇ ਕੁ ਦਸ ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜੀ ਕੋਈ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਟਲ ਕੱਢ ਕੇ ਤੇ ਉਹਨਾਂ ਤੇ ਫਾਇਰ ਕੀਤੇ ਹੈਗੇ ਆ।
ਸਰ, ਕਿੰਨੇ ਫਾਇਰ ਕੀਤੇ ਜੀ?
ਟੋਟਲ ਛੇ ਖੋਲ ਸਾਨੂੰ ਮਿਲੇ ਹੈਗੇ ਆ। ਅ, ਪੰਜ ਕੁ ਖੋਲ ਜਿਹੜੇ ਹੈਗੇ ਆ ਆਪਣਾ, ਪੰਜ ਜਿਹੜੇ ਫਾਇਰ ਹੈਗੇ ਉਹ ਫ੍ਰਿਜ 'ਚ ਲੱਗੇ ਹੋਏ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਖਿਆਲ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ।
ਸਰ, ਲੜਕੇ ਦੀ ਕੰਡੀਸ਼ਨ ਕਿਸ ਤਰ੍ਹਾਂ ਜਿਸ ਜਿਸ ਦੇ ਉੱਤੇ ਫਾਇਰ ਕੀਤੇ?
ਉਹ ਮੇਰੇ ਖਿਆਲ ਨਾਲ ਡੈਡ ਹੋ ਗਏ ਉਹ।
ਡੈਡ ਹੋ ਗਿਆ?
ਜੀ।
ਸਰ, ਬਟਾਲਾ ਰੋਡ ਹੈ, ਕਾਫੀ ਚੌਵੀ ਆਵਰ ਚੱਲਦਾ ਰਹਿੰਦਾ, ਰੋਡ ਦੇ ਉੱਤੇ ਚੱਲਦੇ ਰੋਡ ਦੇ ਉੱਤੇ ਇਹ ਘਟਨਾ ਵਾਪਰੀ ਹੈ।
ਜੀ ਜੀ ਜੀ।
ਦੇਖਦੇ ਔਰ ਨਾਲ ਹੀ ਦੋ ਸੌ ਮੀਟਰ ਦੀ ਦੂਰੀ ਤੇ ਸੀਪੀ ਸਾਹਿਬ ਦੀ ਕੋਠੀ ਹੈ।
ਜੀ ਜੀ, ਨਹੀਂ ਦੇਖੋ, ਮੈਟਰ ਤੇ ਸੀਰੀਅਸ ਹੈਗਾ ਹੈਗਾ ਆਪਾਂ ਲੱਗੇ ਹੋਏ ਆ। ਅ, ਸਾਨੂੰ ਕੁਝ ਫੈਕਟਸ ਸਾਨੂੰ ਸਾਹਮਣੇ ਆਏ ਹੈਗੇ ਆ ਅ, ਕਿ ਜਿੱਦਾਂ ਕੋਈ ਮੁੰਡਾ ਹੈਗਾ, ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਅ, ਗੱਲਬਾਤ ਹੋਈ ਸੀਗੀ, ਜਿਹਨਾਂ ਨੂੰ ਉਹ ਮੁੰਡੇ ਨੇ ਪਛਾਣਿਆ ਵੀ ਸੀਗਾ ਤੇ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ ਕਿ ਇੱਦਾਂ ਇੱਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਏ ਆ ਤੇ ਆਪਾਂ ਜਲਦੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰਮਾਂ ਨੂੰ ਫੜ ਲਾਂਗੇ।
ਸਰ, ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ ਜਿਵੇਂ ਕੋਈ?
ਦੇਖੋ, ਉਹ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਆ ਆਸ਼ੂਤੋਸ਼ ਮਹਾਜਨ, ਜਿਹੜਾ ਕਿ ਡਿਸੀਜ਼ਡ ਹੈਗਾ ਆ, ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ, ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇਣ ਆਉਣਗੇ ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ। ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਅੱਗੇ।
ਕਈ ਗੱਲ ਅ, ਆਪਣਾ ਫਿਰੌਤੀ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ, ਕੋਈ ਇਸ ਤਰ੍ਹਾਂ ਦੀ ਚੀਜ਼ ਸਾਹਮਣੇ ਆਈ?
ਨਹੀਂ, ਇਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਇਦਾਂ ਦੀ ਗੱਲ ਨਹੀਂ ਹੈ।
ਸਰ, ਕਿੰਨੇ ਮੁੰਡੇ ਆਏ ਸੀ, ਕੁਝ ਪਤਾ ਨਹੀਂ?
ਇੱਕ ਹੀ ਮੁੰਡਾ ਅਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਜਿਹੜਾ ਸਾਨੂੰ ਪ- ਪਤਾ ਲੱਗਿਆ ਹੈਗਾ, ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ।
ਸਰ, ਕਿਹਦੇ ਤੇ ਹੈਗਾ ਸੀ, ਗੱਡੀ ਵਗੈਰਾ ਤੇ ਸੀ ਕਿਹਦੇ ਤੇ?
ਦੇਖੋ, ਹਜੇ ਪ੍ਰਾਈਮ ਮਤਲਬ ਕਿ ਹਜੇ ਥੋੜਾ ਹੀ ਟਾਈਮ ਹੋਇਆ, ਸਾਨੂੰ ਤਫਤੀਸ਼ ਦਾ ਹਜੇ ਕਰਨ ਦਾ ਟਾਈਮ ਦਿਓ, ਆਪਾਂ ਕਰ ਦਿੰਦੇ ਹਾਂ। Thank you ਜੀ।